ਸਰ, ਬਿਜਲੀ ਦੇ ਕੱਟਾਂ ਤੋਂ ਲੋਕ ਬਹੁਤ ਪਰੇਸ਼ਾਨ ਨੇ। ਪਹਿਲਾਂ ਇਲੈਕਸ਼ਨ ਦੀਆਂ ਨਿਊਜ਼ ਦੇਖਣੀਆਂ ਸੀ, ਉਦੋਂ ਵੀ ਬਿਜਲੀ ਦੇ ਕੱਟ ਬਹੁਤ ਲੱਗਦੇ ਸੀ। ਹੁਣ ਲੋਕਾਂ ਨੇ ਮੈਚ ਦੇਖਣੇ ਆ ਤਾਂ ਫਿਰ ਬਿਜਲੀ ਦੇ ਕੱਟ ਬਹੁਤ ਜ਼ਿਆਦਾ ਲੱਗ ਰਹੇ ਆ, ਤੇ ਇਸ ਤੋਂ ਪਰੇਸ਼ਾਨ ਹੋ ਕੇ ਲੋਕਾਂ ਨੇ ਵੱਡੇ ਵੱਡੇ ਨੈਟ ਰੀਚਾਰਜ ਹੀ ਕਰਵਾ ਲਏ। ਤੇ ਤੁਹਾਡਾ ਇਸ ਬਿਜਲੀ ਦੇ ਕੱਟਾਂ ਬਾਰੇ ਕੀ ਕਹਿਣਾ ਹੈ?
ਦੇਖੋ ਸਰਬਜੀਤ, ਨੈਟ ਰੀਚਾਰਜ ਤਾਂ ਕਰਵਾ ਲਏ ਆ, ਲੇਕਿਨ ਫੋਨ ਨੂੰ ਕਿਵੇਂ, ਬੈਟਰੀ ਨੂੰ ਕਿਵੇਂ ਚਾਰਜ ਕਰਨਾ, ਇਹ ਵੱਡਾ ਸਵਾਲ ਹੈ। ਅਨ ਐਲਾਨੇ ਕੱਟਾਂ ਕਰਕੇ ਲੋਕ ਬਹੁਤ ਪਰੇਸ਼ਾਨ ਆ। ਔਰ ਜਿਹੜਾ ਪਿੱਛੇ ਜੇ ਝੱਖੜ ਆਇਆ, ਉਹਦੇ ਵਿੱਚ ਕਹਿੰਦੇ ਪੰਦਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਕਿਉਂਕਿ ਪੰਜ ਹਜ਼ਾਰ ਦੇ ਕਰੀਬ ਜਿਹੜੇ ਖੰਭੇ ਆ ਉਹ ਡਿੱਗ ਗਏ ਔਰ ਬਹੁਤ ਸਾਰੇ ਜਿਹੜੇ ਟਰਾਂਸਫਾਰਮ ਆ ਉਹ ਵੀ ਨੁਕਸਾਨੇ ਗਏ, ਤਾਰਾਂ ਬਹੁਤ ਨੁਕਸਾਨੀ ਗਈਆਂ। ਤਾਰਾਂ ਦੋ ਹੁੰਦੀਆਂ ਨਾ, ਦੋ ਤਾਰਾਂ ਦਾ ਗੱਠ ਜੋੜ ਕਹਿੰਦੇ ਸਹੀ ਬੈਠੇ ਤਾਂ ਲਾਈਟ ਆ ਜਾਂਦੀ ਆ, ਗੱਠ ਜੋੜ ਖਰਾਬ ਹੋ ਜਾਵੇ ਤਾਂ ਫਿਰ ਬਿਜਲੀ ਵੀ ਖਰਾਬ ਹੋ ਜਾਂਦਾ, ਗੱਠ ਜੋੜ ਖਰਾਬ ਹੋਇਆ ਲੱਗਦਾ। ਔਰ ਵੈਸੇ ਵੀ ਜੇ ਆਪਾਂ ਕਿਸੇ ਲੀਡਰ ਨਾਲ ਗੱਲ ਕਰੀਏ, ਉਹਨੇ ਤਾਂ ਇਹੀ ਕਹਿਣਾ ਕਿ ਜੀ ਅਸੀਂ ਚੰਗੇ ਦਿਨਾਂ ਦੀ ਗੱਲ ਕੀਤੀ ਸੀ, ਚੰਗੀਆਂ ਰਾਤਾਂ ਦੀ ਤਾਂ ਗੱਲ ਕੀਤੀ ਨਹੀਂ। ਇੱਕ ਵਾਰੀ ਨਾ ਕਹਿੰਦੇ ਇੱਕ ਬੰਦੇ ਨੇ ਫੋਨ ਕਰ ਲਿਆ ਬਿਜਲੀ ਮਹਿਕਮੇ 'ਚ, ਕਹਿੰਦੇ ਭਾਜੀ ਮੌਨਸੂਨ ਤਾਂ ਸ਼ੁਰੂ ਹੋਇਆ ਹੀ ਨਹੀਂ, ਤੁਸੀਂ ਪਹਿਲਾਂ ਹੀ ਇੰਨੇ ਕੱਟ ਲਾਉਣ ਲੱਗ ਪਏ। ਉਹ ਕਹਿੰਦਾ ਭਰਾਵਾ ਪ੍ਰੈਕਟਿਸ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ, ਅਸੀਂ ਪ੍ਰੈਕਟਿਸ ਕਰ ਰਹੇ ਹਾਂ। ਤਾਂ ਮੈਂ ਤਾਂ ਸਾਹਿਬ ਜੀ ਇੱਥੇ ਇਹੀ ਕਹੂੰਗਾ, ਜੇ ਕਿਸੇ ਲੀਡਰ ਨਾਲ ਗੱਲ ਕਰੀਏ, ਜਿਵੇਂ ਲੀਡਰ ਘੁਮਾ ਘੁਮਾ ਕੇ ਗੱਲ ਨਹੀਂ ਕਰਦੇ, ਕਿ ਦੇਖੋ ਇਹਦੇ ਵਿੱਚ ਵੀ ਲੋਕਾਂ ਦਾ ਫਾਇਦਾ ਆ। ਹੈ ਫਾਇਦਾ ਹੁਣ ਕਿਵੇਂ ਤੁਸੀਂ ਪੁੱਛੋਗੇ? ਫਾਇਦਾ ਇਸ ਤਰੀਕੇ ਕਿ ਦੇਖੋ ਪੁਰਾਣੇ ਦਿਨ ਯਾਦ ਆ ਗਏ ਕਿ ਨਹੀਂ ਆ ਗਏ? ਅੱਜ ਤੋਂ ਤੀਹ ਕੁ ਸਾਲ ਪਹਿਲਾਂ ਆਪਾਂ ਕੋਠਿਆਂ ਤੇ ਰਾਤ ਨੂੰ ਸੌਂਦੇ ਹੁੰਦੇ ਸੀ, ਪੱਖੀ ਝੱਲਦੇ ਹੁੰਦੇ ਸੀ, ਦਾਦੀ ਬੁਝਾਰਤਾਂ ਪਾਉਂਦੀ ਸੀ, ਕਈ ਵੇਲੇ ਨਾਲ ਦੇ ਕੋਠੇ ਤੋਂ ਕੋਈ ਬੁਝਾਰਤ ਬੁੱਝ ਲੈਂਦਾ ਸੀ। ਹੁਣ ਕੀ ਹੁੰਦਾ, ਇਨਵਰਟਰਾਂ ਦੇ ਵਿੱਚ ਧੂਏ ਨਿਕਲ ਜਾਂਦੇ ਆ, ਜਨਰੇਟਰ ਵੀ ਬੰਦ ਹੋ ਜਾਂਦੇ ਆ। ਰਾਤ ਨੂੰ ਦਸ ਗਿਆਰਾਂ ਵਜੇ ਜਦੋਂ ਬੱਤੀ ਜਾਂਦੀ ਆ, ਲੋਕ ਘਰਾਂ ਤੋਂ ਬਾਹਰ ਆ ਜਾਂਦੇ ਆ, ਕਿ ਚੁਬਾਰਿਆਂ ਤੇ ਚੜ੍ਹ ਜਾਂਦੇ ਆ, ਪੱਖੀਆਂ ਝੱਲਦੇ, ਇੱਕ ਦੂਜੇ ਨੂੰ ਪੁੱਛਦੇ ਵੀ ਤੇਰੇ ਬੱਤੀ ਹੈਗੀ? ਕਹਿੰਦਾ ਨਹੀਂ ਹੈਗੀ। ਵੀ ਤੇਰੇ ਠੰਡਾ ਪਾਣੀ ਮਿਲ ਜੂ? ਕਹਿੰਦਾ ਨਹੀਂ ਮਿਲੂ। ਮੇਰੇ ਵੀ ਕਿਹੜਾ ਸਵੇਰ ਤੋਂ ਲਾਈਟ ਆਈ ਆ। ਵੀ ਫਲਾਨੇ ਮਹੱਲੇ ਫੋਨ ਕਰ, ਤੇਰੇ ਰਿਸ਼ਤੇਦਾਰਾਂ ਦੇ ਉੱਥੇ ਬੱਤੀ ਹੈਗੀ ਕਿ ਨਹੀਂ ਹੈਗੀ, ਫੋਨ ਕਰ ਦਿਓ। ਕਹਿੰਦੇ ਸਾਡੇ ਵੀ ਨਹੀਂ ਹੈਗੀ। ਤਾਂ ਲੋਕ ਜੇ ਇੱਕ ਪਰੇਸ਼ਾਨ ਨਹੀਂ, ਸਾਰੇ ਪਰੇਸ਼ਾਨ ਨੇ। ਔਰ ਇਹਦੇ ਵਿੱਚ ਵੀ ਲੋਕਾਂ ਦਾ ਫਾਇਦਾ।
ਲੋਕਾਂ ਦਾ ਫਾਇਦਾ ਕਿੱਦਾਂ ਹੈ ਇਹਦੇ 'ਚ?
ਫਾਇਦਾ ਇਦਾਂ ਕਿ ਸਰਕਾਰ ਕਹਿੰਦੀ ਛੇ ਸੌ ਯੂਨਿਟ ਫ੍ਰੀ ਆ। ਹੁਣ ਸਰਕਾਰ ਨੂੰ ਪਤਾ ਲੱਗ ਗਿਆ ਕਿ ਜਿਹੜੇ ਇਲੈਕਟ੍ਰੋਨਿਕਸ ਵਾਲੇ ਆ, ਜਿਹੜੇ ਇਲੈਕਟ੍ਰੋਨਿਕਸ ਵਾਲੇ ਕਹਿੰਦੇ ਕਿ ਏਸੀ ਤੁਹਾਨੂੰ ਇੱਕ ਰੁਪਏ 'ਚ ਦੇ ਦੇਣਾ। ਹੁਣ ਘਰ ਘਰ 'ਚ ਏਸੀ ਆ ਗਏ, ਸਰਕਾਰ ਕਹਿੰਦੀ ਹੁਣ ਬਿਜਲੀ ਦਾ ਬਿੱਲ ਜ਼ਿਆਦਾ ਆਊਗਾ, ਛੇ ਸੌ ਤੋਂ ਵੱਧ ਯੂਨਿਟ ਚੱਲ ਗਈ ਤਾਂ ਸਾਰੇ ਪੈਸੇ ਦੇਣੇ ਪਊਗੇ। ਉਹ ਕਹਿੰਦੇ ਐਦਾਂ ਕੱਟ ਲਾ ਦਿਓ। ਇਹ ਅਣਭੋਲ ਆ, ਆਮ ਬੰਦਿਆਂ ਨੇ ਕਿੱਥੇ ਹਟਣਾ? ਇਹ ਉਹ ਬੰਦੇ ਆ ਜਿਹੜੇ ਦਾਲ ਫ੍ਰੀ 'ਚ ਲੈਂਦੇ ਆ, ਜਿਹੜੇ ਆਟਾ ਫ੍ਰੀ 'ਚ ਲੈਂਦੇ ਆ, ਰੁਜ਼ਗਾਰ ਹੈ ਨਹੀਂ। ਜਦ ਸਾਰਾ ਕੁਝ ਫ੍ਰੀ ਆ, ਉਹ ਰੁਜ਼ਗਾਰ ਹੈ ਨਹੀਂ ਤਾਂ ਬਿਜਲੀ ਦਾ ਬਿੱਲ ਕਿੱਥੋਂ ਦੇਣਾ? ਸਰਕਾਰ ਕਹਿੰਦੀ ਐਂ ਕੱਟ ਲਾ ਦਿਓ, ਐਂ ਕੱਟ ਲਾ ਦਾਂਗੇ ਤਾਂ ਏਸੀ ਘੱਟ ਚੱਲੂਗਾ, ਨਾਲੇ ਆਪਸ 'ਚ ਭਾਈਚਾਰਾ ਬਣੂਗਾ, ਆਪਸ 'ਚ ਲੋਕਾਂ ਦਾ ਹੋਰ ਪਿਆਰ ਵਧੂਗਾ, ਰਾਤ ਨੂੰ ਬੱਚੇ ਇੱਕ ਦੂਜੇ ਨੂੰ ਬੁਝਾਰਤਾਂ ਪਾਉਗੇ, ਸਾਰੇ ਦਿਨ ਦੀ ਡੇ ਰੂਟੀਨ ਸਾਂਝੀ ਕਰੂਗੇ। ਹੁਣ ਇੱਥੇ ਵੀ ਬਲੋਗ ਬਣਨ ਲੱਗ ਪਏ ਕਿ ਪੰਦਰਾਂ ਆਵਰਸ ਹਮਾਰੇ ਲਾਈਟ ਨਹੀਂ ਆਈ, ਦਸ ਘੰਟੇ ਹੋ ਗਏ ਹਮਾਰੇ ਲਾਈਟ ਨਹੀਂ ਆਈ। ਤਾਂ ਇਹ ਲੋਕਾਂ ਦਾ ਆਪਸੀ ਪਿਆਰ ਵੱਧ ਰਿਹਾ, ਲੋਕਾਂ ਦੇ ਇੱਕ ਦੂਜੇ ਨਾਲ ਪਰਿਵਾਰਕ ਸਾਂਝਾਂ ਵੱਧ ਰਹੀਆਂ। ਜਿਨ੍ਹਾਂ ਨੇ ਗੁਆਂਢੀਆਂ ਨੇ ਇੱਕ ਦੂਜੇ ਨੂੰ ਚਾਰ ਚਾਰ ਸਾਲ ਤੋਂ ਬੁਲਾਇਆ ਨਹੀਂ ਸੀ, ਉਹ ਬੁਲਾਉਣ ਲੱਗ ਪਏ ਕਿ ਠੰਡਾ ਪਾਣੀ ਹੈ, ਬੱਤੀ ਹੈ, ਆਜੋ ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਦੇ ਆ, ਆਜੋ ਬਾਹਰ ਟਹਿਲਦੇ ਆ। ਜਿਹੜੇ ਪਤੀ ਪਤਨੀ ਇੱਕ ਦੂਜੇ ਨਾਲ ਗੱਲ ਨਹੀਂ ਸੀ ਕਰਦੇ, ਉਹ ਵੀ ਇਕੱਠੇ ਉੱਠ ਕੇ ਬਹਿ ਜਾਂਦੇ ਆ, ਇੱਕ ਦੂਜੇ ਨੂੰ ਪੱਖੀਆਂ ਝੱਲਦੇ ਵੀ ਬਹੁਤ ਔਖਾ ਹੋ ਗਿਆ, ਚਲੋ ਚੁਬਾਰੇ ਚੜ੍ਹਦੇ ਆ, ਚਲੋ ਜਾ ਕੇ ਕੋਠੇ ਤੇ ਟਹਿਲਦੇ ਆ। ਤਾਂ ਇਹ ਪਰਿਵਾਰਕ ਸਾਂਝ ਵੱਧ ਰਹੀ ਹੈ। ਇਹਨੂੰ ਇਸ ਤਰੀਕੇ ਲੈਣਾ ਚਾਹੀਦਾ। ਇਹਨੂੰ ਕਹਿੰਦੇ ਆ ਨੈਗੇਟਿਵਿਟੀ ਵਿੱਚ ਵੀ ਪੋਜ਼ਿਟਿਵਿਟੀ ਲੱਭਣਾ।
ਪੋਜ਼ਿਟਿਵਿਟੀ।
ਤਾਂ ਲੀਡਰ ਕੀ ਸਾਨੂੰ ਲੱਭਾਉਂਦੇ ਆ? ਨੈਗੇਟਿਵਿਟੀ ਵਿੱਚ ਵੀ ਪੋਜ਼ਿਟਿਵ ਪੋਜ਼ਿਟਿਵ ਰਹੋ।
ਪੋਜ਼ਿਟਿਵਿਟੀ।
ਬਿਜਲੀ ਦਾ ਕੀ ਆ, ਮੌਨਸੂਨ ਹੁਣ ਹੜ੍ਹ ਆਣੇ ਆ, ਧਿਆਨ ਤੁਹਾਡਾ ਉਧਰ ਨੂੰ ਚਲੇ ਜਾਣਾ। ਵਿਸ਼ਿਆਂ ਤੋਂ ਅਸੀਂ ਭਟਕਦੇ ਰਹਿੰਦੇ ਆ। ਅਸੀਂ ਕਦੀ ਸਟਰੋਂਗਲੀ ਰਲ ਕੇ ਕਦੀ ਵਿਸ਼ਿਆਂ ਤੇ ਲੜੇ ਹੀ ਨਹੀਂ। ਇੱਕ ਵਿਸ਼ੇ ਨੂੰ ਫੜ ਕੇ ਉਭਾਰ ਦਿੰਦੇ ਆ, ਫਿਰ ਛੱਡ ਦਿੰਦੇ ਆ, ਕਦੀ ਉਹਦੀ ਤਹਿ ਤੱਕ ਨਹੀਂ ਜਾਂਦੇ। ਔਰ ਸਾਨੂੰ ਫ੍ਰੀ ਰਹਿਣਾ ਚੰਗਾ ਲੱਗਦਾ, ਸਾਨੂੰ ਫ੍ਰੀ 'ਚ ਆਟਾ ਲੈਣਾ ਚੰਗਾ ਲੱਗਦਾ, ਫ੍ਰੀ 'ਚ ਦਾਲ ਲੈਣੀ ਚੰਗੀ ਲੱਗਦੀ ਆ। ਰੋਜ਼ਗਾਰ ਤਾਂ ਸਾਨੂੰ ਚਾਹੀਦਾ ਨਹੀਂ। ਜਾਂ ਸਾਨੂੰ ਚੀਜ਼ਾਂ ਚਾਹੀਦੀਆਂ ਨਹੀਂ ਤਾਂ ਜੋ ਸਾਨੂੰ ਪਿੱਛੋਂ ਆ ਰਿਹਾ ਉਹੀ ਲੈਣਾ ਪੈਣਾ। ਔਰ ਮੈਨੂੰ ਇੱਕ ਜੋਕ ਯਾਦ ਆ ਗਿਆ, ਵੀਡੀਓ ਨੂੰ ਐਂਡ ਕਰੀਏ, ਕਿ ਭਗਵੰਤ ਮਾਨ ਸਾਹਿਬ ਦਾ ਹੀ ਜੋਕ ਹੈ। ਕਹਿੰਦੇ ਇੱਕ ਵਾਰੀ ਇੱਕ ਹਸਪਤਾਲ 'ਚ ਬੱਚਾ ਜੰਮਦਾ, ਬੱਚਾ ਜੰਮਦਾ, ਉਹ ਜਦੋਂ ਬਾਹਰ ਆਉਂਦਾ ਆਪਣੇ ਮਾਂ ਦੇ ਗਰਭ ਚੋਂ, ਉਹ ਡਾਕਟਰ ਨੂੰ ਪੁੱਛਦਾ, ਕਹਿੰਦਾ ਕਿ ਯਾਰ ਪੱਖੀਆਂ ਝੱਲੀ ਜਾਂਦੇ ਆ ਵੀ ਮੈਂ ਕਿੱਥੇ ਜਨਮ ਲਿਆ? ਕਹਿੰਦੇ ਖੁਸ਼ ਹੋ ਤੂੰ ਪੰਜਾਬ 'ਚ ਜਨਮ ਲਿਆ। ਕਹਿੰਦਾ ਓ ਨੋ, ਹਲੇ ਤਿੰਨ ਦਿਨ ਪਹਿਲਾਂ ਤਾਂ ਬਿਜਲੀ ਕੱਟ ਕਰਕੇ ਮਰੇ ਸੀ ਗਰਮੀ ਕਰਕੇ, ਫਿਰ ਪੰਜਾਬ ਜਨਮ ਲੈ ਲਿਆ। ਤਾਂ ਮਤਲਬ ਹਾਲਾਤ ਇਦਾਂ ਦੇ ਬਣਦੇ ਜਾ ਰਹੇ।